ਮੰਗ ਰੱਖੀ ਹੋਈ ਹੈ ਇਹਦੀ?
ਇਹਦਾ ਵੇਖੋ ਜੀ, ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਜਾਵੇ, ਮੁੱਲ ਹੈਗਾ ਇਹਦਾ 65,000 ਰੁਪਈਆ।
65,000 ਰੁਪਏ।
ਹਾਂਜੀ, 65,000 ਰੁਪਈਆ।
ਅੱਛਾ ਜੀ।
ਤੇ ਬਾਕੀ ਚਲੋ ਜਦੋਂ ਕੋਈ ਆਉਂਦਾ ਉਦੋਂ ਉਹਦਾ ਲੈਣ ਦੇਣ ਕੋਈ ਮਾਨ ਤਾਨ ਕੋਈ 1500 ਆਪਾਂ ਕਰ ਦਿਆਂਗੇ, ਤੇ 60 ਤੋਂ ਘੱਟ ਨਹੀਂ ਦੇਣੀ ਜੀ।
60 ਤੋਂ ਘੱਟ ਨਹੀਂ ਦੇਣੀ।
ਹਾਂ, 60 ਤੋਂ ਘੱਟ ਨਹੀਂ ਦੇਣੀ। ਬਹੁਤ ਵਧੀਆ ਮੱਝ ਆ ਜੀ, ਪਤਲੇ ਪਿੰਡੇ ਦੀ ਆ, ਵੇਖ ਲਓ।
ਹਾਂਜੀ, ਠੀਕ ਹੈ ਜੀ। ਦੇਖ ਸਕਦੇ ਹੋ ਮਿੱਤਰੋ, ਥਣਾਂ ਦਾ ਆਕਾਰ ਵਗੈਰਾ ਵੀ ਚੈੱਕ ਕਰੋ ਜੀ।
ਦੁੱਧ ਵਾਲੀ ਮੱਝ ਆ ਜੀ। ਹਾਂਜੀ ਹਾਂਜੀ।
ਤਾਂ ਦੁੱਧ 12 ਕਿਲੋ ਦਾ ਡੱਬੇ ਮਾਰ ਕੇ ਲਿਆ ਸਕਦੇ ਕਿਸਾਨ ਭਰਾ।
ਆ ਡੱਬੇ ਮਾਰ ਕੇ ਤਸੱਲੀ ਨਾਲ ਜਾਣ, ਦੋ ਟਾਈਮ ਚੋ ਕੇ ਲਿਜਾਣ ਜੀ, ਕੋਈ ਫਰਕ ਹੋਵੇ ਆਪਾਂ ਜ਼ਿੰਮੇਵਾਰ ਆ।
ਠੀਕ ਹੈ ਜੀ, ਤੁਹਾਡੀ ਜ਼ਿੰਮੇਵਾਰੀ ਹੈ।
ਹਾਂਜੀ ਹਾਂਜੀ। ਹਾਂ, ਜ਼ਿੰਮੇਵਾਰੀ ਹੈ ਜੀ ਪੂਰੀ।
ਠੀਕ ਹੈ। ਕਹਾਂਗੇ ਮਿੱਤਰੋ ਵੀ ਡੱਬਵਾਲੀ ਦੇ ਵਿੱਚ ਸਭ ਤੋਂ ਸਸਤੇ ਰੇਟਾਂ ਦੀ ਮੱਝ ਤੁਹਾਨੂੰ ਦਿਖਾਈ ਜਾਂਦੇ ਆ, ਬਿਲਕੁਲ ਹੀ 60,000 ਰੁਪਏ ਦੇ ਵਿੱਚ। ਦੋਸਤੋ, ਡੱਬਵਾਲੀ ਪਸ਼ੂ ਮੰਡੀ ਤੇ ਲੈ ਕੇ ਆਏ ਆ, ਕਾਫੀ ਸਮੇਂ ਬਾਅਦ ਲੈ ਕੇ ਆਏ ਆ ਆਪਾਂ ਵੀਡੀਓ ਡੱਬਵਾਲੀ ਪਸ਼ੂ ਮੰਡੀ ਦੀ। ਪਸ਼ੂ ਮੰਡੀ ਤੇ ਆਪਾਂ ਤੁਹਾਨੂੰ ਜੀ ਰੇਟ ਮੰਦਾ ਹੈ ਜਾਂ ਤੇਜ਼ੀ ਆ, ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ ਦੋਸਤੋ। ਆਜੋ ਦੋਸਤੋ, ਕਰਦੇ ਹਾਂ ਆਪਾਂ ਸਟਾਰਟ ਵੀਡੀਓ। ਉਹ ਵੀ ਦੋਸਤੋ, ਪਹਿਲੀ ਮੱਝ ਤੋਰ ਕੇ ਦਿਖਾ ਰਹੇ ਚਾਹਾਂਗੇ ਆਪਾਂ ਸਾਰੀ ਡਿਟੇਲ ਇਸ ਮੱਝ ਬਾਰੇ। ਹਾਂਜੀ, ਪਹਿਲਾਂ ਤੋਰ ਕੇ ਦਿਖਾ ਦਿਓ।
ਲਓ ਜੀ।
ਤਾਂ ਕਰ ਸਕਦੇ ਹੋ ਜੀ ਤੁਸੀਂ ਮੱਝ ਨੂੰ ਚੈੱਕ ਦੋਸਤੋ। ਦੇਖੋ ਜੀ, ਥਣਾਂ ਦਾ ਆਕਾਰ, ਹਾਈਟ ਵਗੈਰਾ ਕਰ ਸਕਦੇ ਹੋ ਚੈੱਕ। ਵਾਹ ਜੀ ਵਾਹ, ਬਹੁਤ ਆਪਾਂ। ਲਓ ਜੀ ਦੋਸਤੋ, ਹੁਣ ਆਪਾਂ ਪੂਰੀ ਡਿਟੇਲ ਲੈਣੇ ਆ। ਪਹਿਲਾਂ ਹੀ ਆਪਣਾ ਨਾਮ, ਪਿੰਡ ਦਾ ਨਾਮ ਜ਼ਰੂਰ ਦੱਸੋ।
ਹਾਂ, ਕੁਲਵਿੰਦਰ ਸਿੰਘ, ਪਿੰਡ ਕੱਖਾਂ ਵਾਲੀ।
ਹਾਂਜੀ, ਕੱਖਾਂ ਵਾਲੀ ਤੋਂ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤਾਂ ਜੀ ਦਿਓ ਡਿਟੇਲ ਇਸ ਮੱਝ ਬਾਰੇ ਪਹਿਲਾਂ। ਕਿੰਨਵੇਂ ਸੂਏ ਹੈ ਜੀ ਇਹ?
ਇਹ ਜੀ ਤੀਜੇ ਸੂਏ ਆ ਜੀ।
ਤੀਜੇ ਸੂਏ ਆ।
ਹਾਂ, ਤੀਜੇ ਸੂਏ ਆ ਜੀ।
ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਹੈ ਥੱਲੇ?
ਇਹ ਦੁੱਧ 12 ਕਿਲੋ ਆ ਜੀ, ਦੋ ਟਾਈਮਾਂ ਦਾ 12 ਕਿਲੋ ਦੁੱਧ ਆ ਜੀ।
ਅੱਛਾ ਜੀ, ਦੋ ਟਾਈਮਾਂ ਦਾ 12।
ਹਾਂ, ਦੋ ਟਾਈਮਾਂ ਦਾ 12 ਕਿਲੋ ਆ ਜੀ।
ਤਸੱਲੀ ਕਰਕੇ ਆ ਕੇ ਚੋ ਕੇ ਲੈ ਜਾਣਾ।
ਤਸੱਲੀ ਜੀ, ਤਸੱਲੀ, ਚਾਰ ਟਾਈਮ ਚੋ ਕੇ ਲੈ ਜਾਣ, ਕੋਈ ਉਹਦੇ ਵਿੱਚ ਫਰਕ ਹੋਵੇ ਆਪਾਂ ਲੈਣ ਦੇਣਾ।
ਠੀਕ ਹੈ ਜੀ।
ਹਾਂ, ਕੋਈ ਚੱਕਰ ਨਹੀਂ ਇਹੋ ਜਿਹਾ।
ਅੱਛਾ ਜੀ, ਪਿੱਛੇ ਕੀ ਬੱਚਾ ਜੀ, ਕੱਟਾ ਜਾਂ ਕੱਟੀ?
ਹਾਂਜੀ ਹਾਂਜੀ। ਪਿੱਛੇ ਕੱਟੀ ਆ ਜੀ, ਬੜੀ ਨਸਲ ਦੀ ਕੱਟੀ ਆ ਜੀ ਇਹ।
ਜੇਕਰ
ਹਾਂਜੀ ਹਾਂ, ਨਸਲ ਦੀ ਕੱਟੀ, ਬਿਲਕੁਲ ਨਸਲ ਦੀ ਕੱਟੀ ਆ ਜੀ ਇਹ।
ਅੱਛਾ ਜੀ, ਨਸਲ ਦੀ ਆ। ਆਹ ਖੜੀ। ਹਾਂ ਜੀ, ਦੇਖ ਸਕਦੇ ਹੋ, ਹਾਈਟ ਵਗੈਰਾ ਚੰਗੀ ਹੈ ਨਾ।
ਹਾਂ, ਪਿਓਰ ਆ। ਹਾਂ, ਬਹੁਤ ਚੰਗੀ ਆ ਜੀ।
ਹਾਂ, ਤਾਂ ਜੀ ਕੀ ਰੇਟ ਰੱਖਿਆ ਹੋਇਆ?
ਹਾਂਜੀ। ਇਹਦਾ ਰੇਟ ਤਾਂ ਹੈਗਾ ਜੀ 78,000 ਰੁਪਈਆ, ਪਰ ਆਪਾਂ ਚਲੋ ਆਏ ਤਾਂ ਇਹਦਾ ਮਾਣ ਰੱਖ ਲਾਂਗੇ, 75 ਤੋਂ ਘੱਟ ਨਹੀਂ ਦੇਣੀ ਜੀ।
ਅੱਛਾ ਜੀ, ਹਾਂਜੀ, 75 ਤੋਂ ਘੱਟ ਨਹੀਂ ਦੇਣੀ।
ਹਾਂ, ਜਦੋਂ ਕੋਈ ਆਊਗਾ ਚਲੋ ਕੋਈ 150 ਅਗਲੇ ਦਾ ਮਾਣ ਜਿਹੜਾ ਉਹ ਕੀਤਾ ਜਾਂਦਾ ਨਾ ਜੀ।
ਮਾਨ ਤਾਨ ਫੇਰ ਵੀ ਕਰ ਦਿਓਗੇ?
ਹਾਂਜੀ, ਫਿਰ ਵੀ 150 ਫਿਰ ਹੁੰਦਾ ਹੀ ਜਿਹੜਾ ਭੈਣ ਭਰਾ ਚੱਲ ਕੇ ਆਊਗਾ।
ਚੱਲ ਕੇ ਆਊਗਾ।
ਹਾਂ, ਮਾਣ ਤਾਨ ਤਾਂ ਹੁੰਦਾ ਹੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਠੀਕ ਹੈ ਜੀ, ਹੁਣ ਅਗਲੀ ਮੱਝ ਦਿਖਾਓ ਜੀ ਤੋਰ ਕੇ ਸਾਨੂੰ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਵੀ ਆਪਾਂ ਕਹਾਂਗੇ ਮਿੱਤਰੋ ਵੀ ਡੱਬਵਾਲੀ ਦੇ ਵਿੱਚ ਸਭ ਤੋਂ ਸਸਤੇ ਰੇਟਾਂ ਦੀ ਮੱਝ ਤੁਹਾਨੂੰ ਦਿਖਾਈ ਜਾਂਦੇ ਆ, ਬਿਲਕੁਲ ਹੀ 60,000 ਰੁਪਏ ਦੇ ਵਿੱਚ ਦੋਸਤੋ।
ਹਾਂਜੀ, ਦਿਓ ਡਿਟੇਲ ਇਸ ਬਾਰੇ। ਕਿੰਨਵੇਂ ਸੂਏ ਜੀ ਇਹ?
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ, ਤੀਜੇ ਸੂਏ ਆ ਜੀ।
ਅੱਛਾ ਜੀ, ਤੇ ਦੁੱਧ ਜੀ?
ਦੁੱਧ ਇਹਦਾ 12 ਕਿਲੋ ਆ ਜੀ।
12 ਕਿਲੋ ਹੈ ਦੋਹੇ ਟਾਈਮਾਂ ਦਾ?
ਹਾਂਜੀ ਹਾਂਜੀ ਹਾਂਜੀ। ਹਾਂ, ਦੋਨਾਂ ਟਾਈਮਾਂ ਦਾ 12 ਕਿਲੋ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਪਿੱਛੇ ਜੀ?
ਕੱਟੀ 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 ਹੈ ਜੀ।
ਕਿੰਨੇ ਕੁ ਦਿਨ ਹੋਏ ਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਅਜੇ 5-7 ਦਿਨ ਹੀ ਹੋਏ ਆ ਜੀ।
5-7 ਦਿਨ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤਾਂ ਜੀ ਫਿਰ ਕੀ ਮੰਗ ਰੱਖੀ ਹੋਈ ਹੈ ਇਹਦੀ?
ਇਹਦਾ ਵੇਖੋ ਜੀ, ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਜਾਵੇ, ਮੁੱਲ ਹੈਗਾ ਇਹਦਾ 65,000 ਰੁਪਈਆ।
65,000 ਰੁਪਇਆ।
ਹਾਂਜੀ, 65,000 ਰੁਪਈਆ।
ਅੱਛਾ ਜੀ।
ਤੇ ਬਾਕੀ ਚਲੋ ਜਦੋਂ ਕੋਈ ਆਉਂਦਾ ਉਦੋਂ ਉਹਦਾ ਲੈਣ ਦੇਣ, ਕੋਈ ਮਾਨ ਤਾਨ, ਕੋਈ 1500 ਆਪਾਂ ਕਰ ਦਿਆਂਗੇ, ਤੇ 60 ਤੋਂ ਘੱਟ ਨਹੀਂ ਦੇਣੀ ਜੀ।
60 ਤੋਂ ਘੱਟ ਨਹੀਂ ਦੇਣੀ।
ਹਾਂ, 60 ਤੋਂ ਘੱਟ ਨਹੀਂ ਦੇਣੀ। ਬਹੁਤ ਵਧੀਆ ਮੱਝ ਆ ਜੀ, ਪਤਲੇ ਪਿੰਡੇ ਦੀ ਆ, ਵੇਖ ਲਓ।
ਹਾਂਜੀ, ਠੀਕ ਹੈ ਜੀ। ਦੇਖ ਸਕਦੇ ਹੋ ਮਿੱਤਰੋ, ਥਣਾਂ ਦਾ ਆਕਾਰ ਵਗੈਰਾ ਵੀ ਚੈੱਕ ਕਰੋ ਜੀ।
ਹਾਂ, ਦੁੱਧ ਵਾਲੀ ਮੱਝ ਆ ਜੀ। ਹਾਂਜੀ ਹਾਂਜੀ।
ਤਾਂ ਦੁੱਧ 12 ਕਿਲੋ ਦਾ ਡੱਬੇ ਮਾਰ ਕੇ ਲਿਆ ਸਕਦੇ ਕਿਸਾਨ ਭਰਾ।
ਆ ਡੱਬੇ ਮਾਰ ਕੇ ਤਸੱਲੀ ਨਾਲ ਯਾਰ ਦੋ ਟਾਈਮ ਚੋ ਕੇ ਲਿਜਾਣ ਜੀ, ਕੋਈ ਫਰਕ ਹੋਵੇ ਆਪਾਂ ਜ਼ਿੰਮੇਵਾਰ ਆ।
ਠੀਕ ਹੈ ਜੀ, ਤੁਹਾਡੀ ਜ਼ਿੰਮੇਵਾਰੀ ਹੈ।
ਹਾਂਜੀ ਹਾਂਜੀ। ਹਾਂ, ਜ਼ਿੰਮੇਵਾਰੀ ਹੈ ਜੀ ਪੂਰੀ।
ਠੀਕ ਹੈ ਜੀ। ਤਾਂ ਆਪਣਾ ਫਾਰਮ ਕਿਹੜੇ ਪਿੰਡ ਦੱਸਿਆ ਤੁਸੀਂ?
ਇਹ ਕੱਖਾਂ ਵਾਲੀ ਹੈ ਜੀ।
ਕੱਖਾਂ ਵਾਲੀ ਦੇ ਵਿੱਚ ਫਾਰਮ ਬਣਿਆ ਹੋਇਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤਾਂ ਜੀ ਠੀਕ ਹੈ, ਹੁਣ ਅਗਲੀ ਮੱਝ ਬਾਰੇ ਦਿਓ ਡਿਟੇਲ ਤੇ ਤੋਰ ਕੇ ਦਿਖਾਓ ਜੀ ਪਹਿਲਾਂ। ਲਓ ਵੀ ਮਿੱਤਰੋ, ਤੁਹਾਨੂੰ ਬਹੁਤ ਹੀ ਸੋਹਣੇ ਨਗ ਆਪਾਂ ਦਿਖਾ ਰਹੇ ਹਾਂ ਮੱਝਾਂ ਦੇ। ਦੋ ਮੱਝਾਂ ਦਿਖਾ ਚੁੱਕੇ ਹਾਂ, ਤਾਂ ਚੰਗੇ ਰੇਟਾਂ ਦੀ ਆ ਤੇ ਚੰਗੇ ਬਈ ਦੁੱਧ ਦੀ ਤਸੱਲੀ ਦਿੰਦੇ ਆ। ਡੱਬੇ ਮਾਰ ਕੇ ਘਰੇ ਆ ਕੇ ਤੁਸੀਂ ਬਈ ਕਿਸਾਨ ਭਰਾਓ ਫੇਰ ਲਿਜਾ ਸਕਦੇ ਹੋ। ਤਾਂ ਵੇਖੋ ਜੀ, ਉਹ ਲਈ ਫਿਰਦੇ, ਪੁੱਛਦੇ ਆ ਇਸ ਬਾਰੇ ਆਪਾਂ ਪੂਰੀ ਡਿਟੇਲ। ਬੰਨ ਦਿਓ ਜੀ, ਦਿਓ ਜੀ ਡਿਟੇਲ ਇਸ ਬਾਰੇ।
ਇਹ ਜੀ ਤੀਜੇ ਸੂਏ ਆ ਜੀ।
ਕਿੰਨਵੇਂ ਸੂਏ ਆ ਜੀ?
ਹਾਂ, ਤੀਜੇ ਸੂਏ ਆ।
ਤੀਜੇ ਸੂਏ ਆ। ਅੱਛਾ ਜੀ।
ਹਾਂਜੀ ਹਾਂਜੀ। ਤੀਜੇ।
ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਸੂਈ ਨੂੰ ਅਜੇ ਇੱਕ ਅੱਧਾ ਦਿਨ ਹੀ ਹੋਏ ਆ, ਦੋ ਕੁ ਦਿਨ ਹੀ ਹੋਏ ਆ ਜੀ।
ਬੋਲੇ ਤੇ ਹੀ ਆ।
ਹਾਂ, ਬੋਲਾ, ਬਿਲਕੁਲ ਬੋਲਾ, ਚੈੱਕ ਕਰ ਸਕਦੇ ਆ।
ਠੀਕ ਆ ਜੀ।
ਹਾਂ ਹਾਂ।
ਤਾਂ ਵੈਸੇ ਥੋੜੀ ਜਿਹੀ ਲਿੱਸੀ ਕਰ ਰੱਖੀ ਹੈ ਨਾ ਜੀ?
ਲੱਸੀ ਦਾ ਫਿਰ ਸੂਈ ਹੈ ਨਾ ਜੀ, ਇਹ ਸੂਈ ਆ ਅਜੇ, ਫਿਰ ਇਹਦੀ ਸੇਵਾ ਹੋਣੀ ਆ, ਸੂਈ ਆ ਜੇ।
ਅੱਛਾ, ਸੂਈ ਆ ਮੌਕੇ ਤੇ, ਸੇਵਾ ਸੁਵਾ ਕਰਨੀ ਆ। ਠੀਕ ਆ,
ਅਜੇ ਸੋਇਆ ਪਸ਼ੂ ਫਿਰ ਖੁਰਾਕ ਵੀ ਨਹੀਂ ਨਾ ਖਾਂਦਾ ਜੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਹੀ ਬਿਲਕੁਲ। ਮੰਨ ਕੇ ਚਲੋ ਫਿਰ ਵੀ ਦੁੱਧ ਇਹਦੇ ਥੱਲੇ ਕਿੰਨਾ?
ਹਾਂ, ਇਹਦੇ ਥੱਲੇ 13 ਕਿਲੋ ਦੁੱਧ ਹੈਗਾ ਜੀ।
13 ਕਿਲੋ।
13 ਕਿਲੋ ਦੁੱਧ ਹੈਗਾ ਜੀ।
ਡੱਬੇ ਮਾਰ ਕੇ ਲੈ ਜਾਣ ਕਿਸਾਨ ਭਰਾ,
ਡੱਬੇ ਮਾਰ ਕੇ ਤਸੱਲੀ ਨਾਲ ਦੋ ਤਿੰਨ ਦਿਨ ਚੋ ਲੈਣ, ਚਾਰ ਚੋ ਲੈਣ, ਕੋਈ ਕਾਲ ਕੋਈ ਚੱਕਰ ਨਹੀਂ ਜੀ, ਜ਼ਿੰਮੇਵਾਰੀ ਆ।
ਕੋਈ ਚੱਕਰ ਨਹੀਂ। ਠੀਕ, ਵੇਖ ਸਕਦੇ ਹੋ ਦੋਸਤੋ ਸਕਰੀਨ ਦੇ ਉੱਤੇ ਚੱਲਦੀ ਹੋਈ ਮੱਝ ਬਈ ਬਹੁਤ ਹੀ ਵਧੀਆ।
ਹਾਂਜੀ ਹਾਂਜੀ, ਜ਼ਿੰਮੇਵਾਰੀ ਆ। ਹਾਂਜੀ ਹਾਂਜੀ।
ਤਾਂ ਥਣਾਂ ਦਾ ਆਕਾਰ ਦੇਖਦੇ ਹੋ, ਸੀਲ ਵੀ ਚੰਗੀ ਹੈ ਜੀ।
ਹਾਂ, ਸੀਲ ਬਹੁਤ ਆ ਜੀ, ਇਹਦੇ ਬੱਚਾ ਚੋਲੇ ਭਾਵੇਂ ਤਿੰਨ ਟਾਈਮ ਚੋਲੋ ਜੀ, ਭਾਵੇਂ ਮਿਲ ਪੂਗੀ।
ਬੱਚਾ ਚੋਲੇ। ਪਿੱਛੇ ਕੀ ਬੱਚਾ ਜੀ?
ਮਗਰ ਕੱਟੀ ਆ ਜੀ।
ਕੱਟੀ ਆ।
ਹਾਂਜੀ ਹਾਂਜੀ।
ਠੀਕ ਹੈ।
ਹਾਂ, ਮੋਹਰਾ ਨਸਲ ਦੀ ਕੱਟੀ ਆ ਜੀ।
ਇਹਦਾ ਕੀ ਰੇਟ? ਠੀਕ ਹੈ।
ਹਾਂ, ਮੋਹਰਾ ਨਸਲ ਦੀ।
ਕੀ ਰੇਟ ਰੱਖਿਆ ਹੋਇਆ ਜੀ ਇਸ ਦਾ?
ਇਹਦਾ ਰੇਟ ਹੈਗਾ ਜੀ ਲੱਖ ਰੁਪਈਆ।
1 ਲੱਖ ਰੁਪਏ ਪੂਰਾ।
1 ਲੱਖ ਰੁਪਈਆ।
ਅੱਛਾ ਜੀ,
ਤੇ ਬਾਕੀ ਚਲੋ ਜਦੋਂ ਕੋਈ ਭੈਣ ਭਰਾ ਆਉਂਦਾ ਫਿਰ ਮਾਨ ਤਾਨ ਤਾਂ ਰੱਖਣਾ ਹੀ ਪੈਂਦਾ ਨਾ ਜੀ।
ਚੰਗਾ ਕਰੋਗੇ, ਖੁੱਲ੍ਹ ਕੇ ਕਰ ਦਿਓ ਮਾਨ ਤਾਂ।
ਹਾਂ ਹਾਂ, ਖੁੱਲ ਕੇ ਜੀ, ਖੁੱਲ ਕੇ, ਖੁੱਲ ਕੇ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ। ਤਾਂ ਜੀ ਹੁਣ ਹੋ ਗਈਆਂ ਆਪਣੇ ਤਿੰਨ ਮੱਝਾਂ ਹੋ ਗਈਆਂ ਨਾ, ਤਾਂ ਹੁਣ ਆਪਾਂ ਚੌਥੀ ਦਿਖਾ ਰਹੇ ਹਾਂ ਤੁਹਾਨੂੰ ਦੋਸਤੋ, ਕਰ ਸਕਦੇ ਹੋ ਚੈੱਕ।
ਹਾਂਜੀ ਹਾਂਜੀ ਜੀ। ਤੈਨੂੰ ਤੂੰ ਕਰਾ ਲਾ ਹੁਣ ਏ, ਮੈਨੂੰ ਕਿੱਲੀ ਟੰਗਾਤੀ।
ਤੋਰ ਕੇ ਦਿਖਾਓ ਜੀ।
ਲਓ ਵੀ ਦੋਸਤੋ, ਵੇਖ ਸਕਦੇ ਹੋ ਬਾਈ ਜੀ। ਤੇ ਉਹ ਡਿਟੇਲ ਇਸ ਬਾਰੇ।
ਹਾਂਜੀ ਹਾਂਜੀ ਹਾਂਜੀ।
ਕਿੰਨਵੇਂ ਸੂਏ ਜੀ ਇਹ?
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ ਆ।
ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਿੱਛੇ ਕੀ ਬੱਚਾ ਜੀ?
ਪਿੱਛੇ ਕੱਟੀ ਆ ਜੀ।
ਅੱਛਾ ਜੀ, ਕਿੰਨਾ ਸਮਾਂ ਹੋਇਆ ਸੂਈ ਨੂੰ?
ਇਹਨੂੰ 2 ਦਿਨ ਹੀ ਹੋਏ ਆ ਜੀ। ਹਾਂ, 2 ਦਿਨ ਹੀ ਹੋਏ ਆ।
2 ਦਿਨ ਹੋਏ ਆ। ਬੌਲੇ ਤੇ ਇਹ ਆ।
ਹਾਂਜੀ, ਬੌਲੇ ਤੇ ਆ ਜੀ।
ਤਕਰੀਬਨ ਤੁਹਾਡੇ ਕੋਲ ਜਿੰਨੀਆਂ ਮੱਝਾਂ ਬੌਲੇ ਤੇ ਹੀ ਆ ਜ਼ਿਆਦਾਤਰ, ਹਨਾ?
ਹਾਂ, ਤਿੰਨ ਚਾਰ ਬੌਲੇ ਤੇ ਨੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਕੀ ਡਿਮਾਂਡ ਕੀਤੀ ਹੋਈ ਹੈ ਜੀ?
ਇਹਦੀ ਡਿਮਾਂਡ ਆ ਜੀ 1,25,000 ਰੁਪਇਆ।
1,25,000, 1.25 ਲੱਖ।
1,25,000, 1.25 ਲੱਖ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤਾਂ ਮਾਨ ਤਾਨ ਇਹਦੇ ਵਿੱਚੋਂ ਚੰਗਾ ਕਰੋਗੇ?
ਇਹਦੇ ਮਾਹਾ ਕਰਦੇ ਕੋਈ ਜਦੋਂ ਆਊ ਕਹਾ ਕਰਾਂਗੇ, ਮਾਨ ਤਾਨ ਕਰਾਂਗੇ।
ਅੱਛਾ ਜੀ, ਚੰਗਾ ਕਰੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਇਹਦਾ ਹੈਗਾ ਜੀ 12-13 ਕਿਲੋ।
ਅੱਛਾ ਜੀ, ਪਿੱਛੇ ਜੀ?
ਹਾਂਜੀ। ਪਿੱਛੇ ਕੱਟੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਆਪਾਂ ਤੁਹਾਨੂੰ ਜਿੰਨੇ ਵੀ ਨਗੀਨੇ ਦਿਖਾਏ ਤੇ 4-5 ਸੰਧੂ ਫਾਰਮ ਦੇ ਉੱਤੇ ਦਿਖਾਏ ਹੋਏ ਆ, ਤਾਂ ਬਹੁਤ ਹੀ ਸੋਹਣੇ ਨਗੀਨੇ ਦਿਖਾਏ ਬਈ, ਚੰਗੇ ਦੁੱਧ ਵਾਲੇ ਆ, ਦੁੱਧ ਦੀਆਂ ਛੱਲਾਂ ਹੀ ਆਪਾਂ ਕਹਿ ਸਕਦੇ ਆ। ਤੇ ਰੇਟ ਬਾਰੇ ਵੀ ਆਪਾਂ ਤੁਹਾਨੂੰ ਪੂਰੀ ਡਿਟੇਲ ਦਵਾ ਦਿੱਤੀ ਆ। ਬਾਕੀ ਬਈ ਫੋਨ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਬਾਕੀ ਵੀ ਸਿੱਧੀ ਤੁਸੀਂ ਜਾਣਕਾਰੀ ਇਹਨਾਂ ਨਾਲ ਮਾਲਕਾਂ ਨਾਲ ਗੱਲਬਾਤ ਕਰ ਸਕਦੇ ਹੋ ਦੋਸਤੋ। ਤੇ ਬਾਕੀ ਆਪਾਂ ਇਹ ਵੀ ਪੁੱਛਦੇ ਆ ਵੀ ਡੱਬਵਾਲੀ ਮੰਡੀ ਦੇ ਵਿੱਚ ਮੰਦਾ ਜਾਂ ਤੇਜ਼ੀ ਤੁਹਾਨੂੰ ਲੱਗ ਰਹੀ ਹੈ? ਮੰਦਾ ਜੀ ਤੇਜ਼ੀ ਹੈ ਜੀ ਡੱਬਵਾਲੀ ਮੰਡੀ ਦੇ ਵਿੱਚ ਤੁਹਾਡਾ ਕੀ ਕਹਿਣਾ?
ਨਹੀਂ, ਠੀਕ ਠੀਕ ਜਿਹਾ ਆ ਜੀ।
ਠੀਕ ਆ।
ਹਾਂ, ਠੀਕ ਠੀਕ ਜਿਹਾ, ਨਾ ਬਾਹਲਾ ਮੰਦਾ ਤੇ ਨਾ ਹੀ ਬਾਹਲੀ ਤੇਜ਼ੀ ਆ ਜੀ, ਮਤਲਬ ਅੱਧ ਵਿਚਾਲਾ ਜਾਂ ਮੰਨ ਲਓ ਤੁਸੀਂ ਹੈਗਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਪਿਛਲੀ ਮੰਡੀ ਨਾਲੋਂ ਕਿਵੇਂ ਆ?
ਹਾਂ, ਪਿਛਲੀ ਮੰਡੀ ਨਾਲੋਂ ਠੀਕ ਆ ਜੀ।
ਠੀਕ ਆ।
ਪਿਛਲੀ ਮੰਡੀ ਨਾਲੋਂ ਠੀਕ ਆ।
ਅੱਛਾ ਜੀ, ਸੇਲ ਹੋਏ ਆ ਕੋਈ ਜਾਨਵਰ ਆਪਣੇ ਅੱਜ?
ਹਾਂਜੀ ਹਾਂਜੀ, ਫਰਕ ਆ। ਹਾਂਜੀ। ਹਾਂ, ਹੋਏ ਹੋਏ ਆ ਜੀ, ਹੋਏ ਆ।
ਅੱਛਾ ਜੀ,
ਦੋ ਹੋਏ ਆ ਜੀ।
ਦੋ ਹੋਏ ਆ।
ਦੋ ਹੋਏ ਆ ਜੀ, ਬਹੁਤ ਸੋਹਣੀਆਂ ਮੱਝਾਂ ਗਈਆਂ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਤਾਂ ਫੋਨ ਨੰਬਰ ਬੋਲ ਦਿਓ ਜੀ।
93069 28064।
ਅੱਛਾ ਜੀ, 93069 28064।
28064, ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਇਹ ਸੰਧੂ ਫਾਰਮ ਤੋਂ ਆਪਾਂ ਤੁਹਾਨੂੰ ਜਿਹੜੀਆਂ ਮੱਝਾਂ ਦਿਖਾਈਆਂ, ਫੋਨ ਨੰਬਰ ਸਕਰੀਨ ਦੇ ਉੱਤੇ ਚੱਲਦਾ ਦੇਖੀਏ ਨੂੰ ਫੋਨ ਨੰਬਰ ਬੋਲਿਆ ਹੋਇਆ, ਬਾਕੀ ਵੀ ਵੀਡੀਓ ਦੇ ਵਿੱਚ ਤੇ ਸਿੱਧੇ ਤੁਸੀਂ ਉਹਨਾਂ ਨਾਲ ਮਾਲਕ ਨਾਲ ਬਾਈ ਗੱਲਬਾਤ ਕਰ ਸਕਦੇ ਹੋ ਦੋਸਤੋ। ਦੋਸਤੋ, ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਤੇ ਹੋਰ ਵੀ ਇਹੋ ਜਿਹੀਆਂ ਵੀਡੀਓ ਦੇਖਣ ਲਈ ਆਪਣੇ, ਜੇਕਰ ਤੁਸੀਂ ਫੇਸਬੁੱਕ Page ਤੇ ਹੋ ਤਾਂ ਫੋਲੋ, ਜੇਕਰ ਤੁਸੀਂ YouTube channel ਉੱਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।